ਅੱਜ ਦੇਸ਼ ਦੇ ਨੌਜਵਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਸਾਥ ਦੇਣ ਵਾਸਤੇ ਸੜਕਾਂ ਤੇ ਉਤਰੇ ਨੇ। ਹਜ਼ਾਰਾਂ ਦੀ ਤਾਦਾਦ ਦੇ ਅੰਦਰ ਨੌਜਵਾਨ Delhi ਦੇ ਸੜਕਾਂ ਤੇ ਨੇ ਔਰ ਪ੍ਰਧਾਨ ਮੰਤਰੀ ਜੀ ਦਾ ਸਾਥ ਦੇਣ ਦੀ ਪਲੇਜ ਕਰ ਰਹੇ ਨੇ ਆਪਣੀ ਸਪੋਰਟ ਨੂੰ। ਦੇਸ਼ ਦੇ ਨੌਜਵਾਨ ਸਮਝਦੇ ਨੇ, ਵਿਕਸਿਤ ਭਾਰਤ ਤਾਂ ਹੀ ਵਿਕਸਿਤ ਹੋਏਗਾ ਜੇ ਨੌਜਵਾਨ ਸਾਥ ਦੇਣਗੇ, ਔਰ ਇਹ ਪੂਰੇ ਦੇਸ਼ ਨੂੰ ਸੰਦੇਸ਼ ਦੇ ਰਹੇ ਨੇ ਕਿ ਦੇਸ਼ ਦੇ ਸਿੱਖ ਉਸ ਪ੍ਰਧਾਨ ਮੰਤਰੀ ਨਾਲ ਖੜੇ ਨੇ ਜਿਨੇ ਉੱਨੀ ਸੌ ਚੁਰਾਸੀ ਦੇ ਕਾਤਲਾਂ ਨੂੰ ਜੇਲ੍ਹ 'ਚ ਪਾਇਆ ਹੈ। ਉਸ ਪ੍ਰਧਾਨ ਮੰਤਰੀ ਨਾਲ ਖੜੇ ਨੇ ਜਿਸ ਪ੍ਰਧਾਨ ਮੰਤਰੀ ਨੇ ਪਾਰਲੀਮੈਂਟ 'ਚ ਖੜੇ ਹੋ ਕੇ ਕਿਹਾ ਹੈ ਕਿ congress ਨੇ ਪਾਪ ਕੀਤਾ ਹੈ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਕੇ। ਉਸ ਪ੍ਰਧਾਨ ਮੰਤਰੀ ਨਾਲ ਖੜੇ ਨੇ ਜਿਹੜੇ ਪ੍ਰਧਾਨ ਮੰਤਰੀ ਨੇ ਪੂਰੇ ਦੁਨੀਆ ਦੇ ਅੰਦਰ ਸਾਹਿਬਜ਼ਾਦਿਆਂ ਦੇ ਨਾਮ ਦੇ ਉੱਤੇ ਵੀਰ ਬਾਲ ਦਿਵਸ ਮਨਾ ਕੇ ਪੂਰੀ ਦੁਨੀਆ ਨੂੰ ਸੰਦੇਸ਼ ਦਿੱਤਾ ਹੈ ਕਿ ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਅਹਿਸਾਨ ਇਹ ਦੇਸ਼ ਦੇ ਲੋਕ ਉਤਾਰ ਨਹੀਂ ਸਕਦੇ। ਉਸ ਪ੍ਰਧਾਨ ਮੰਤਰੀ ਨਾਲ ਖੜੇ ਨੇ ਜਿਹਨੇ ਅਫਗਾਨਿਸਤਾਨ 'ਚੋਂ ਜਦੋਂ ਸਾਡੇ ਸਿੱਖਾਂ ਤੇ ਬਣਿਆ ਏ, ਆਪਣੇ ਏਅਰ ਫੋਰਸ ਦੇ ਜਹਾਜ਼ ਭੇਜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲੈ ਕੇ ਆਂਦੇ ਤੇ ਨਾਲ ਸਿੱਖਾਂ ਨੂੰ ਕੱਢ ਕੇ ਲਿਆਂਦਾ। ਐਸੇ ਪ੍ਰਧਾਨ ਮੰਤਰੀ ਨਾਲ ਖੜੇ ਨੇ ਜੋ ਸਿੱਖ ਕੌਮ ਦੇ ਅੱਗੇ ਸੀਸ ਝੁਕਾਉਂਦੇ ਨੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੇ ਨੇ, ਔਰ ਦੂਜੇ ਪਾਸੇ ਖੂਨੀ congress ਆ ਜਿਹਦੇ ਨਾਲ ਕਦੀ ਸਿੱਖ ਜ਼ਿੰਦਗੀ 'ਚ ਨਹੀਂ ਖੜਾ ਹੋ ਸਕਦਾ।
लेकिन सिरसा लगता नहीं कि केजरीवाल बाहर आए हैं, चैलेंजिंग बन गए हैं bjp के लिए?
ਅਰੇ ਕੋਈ ਨਹੀਂ, ਕੇਜਰੀਵਾਲ ਵਰਗੇ ਕਈ ਆਏ ਕਈ ਗਏ। ਜੇਲ੍ਹ ਦਾ ਸ਼ਰਾਬ ਘੁਟਾਲਾ ਮੰਤਰੀ ਆ, ਘੁਟਾਲਾ ਮੰਤਰੀ ਆ।
समाज का हर वर्ग माननीय प्रधानमंत्री जी के साथ है। समाज का हर वर्ग प्रधानमंत्री जी को समर्थन दे रहा है और मैं स्वागत करता हूं सिख युवा मतदाता साथियों का, जो आज प्रधानमंत्री जी के समर्थन में पूरी Delhi में एक तरह से एक बाइक रैली निकाल रहे हैं और एक ही संदेश दे रहे हैं कि अब की बार फिर मोदी सरकार।
लेकिन वीरेंद्र जी, जिस तरीके से अरविंद केजरीवाल जेल से बाहर आए हैं, लगातार जो है प्रधानमंत्री को उन्होंने कल जिस तरीके से भाषण दिया है, कितना चैलेंजिंग है bjp के लिए?
उनके चेहरे पे उनकी कुंठा दिख रही है, उनके चेहरे पे वो कुंठा दिख रही है जो हताशा की, निराशा की कुंठा है, तो वो फ्रस्ट्रेशन उनके चेहरे पे दिखाई दे रही है। तो अरविंद केजरीवाल जो अग्रिम जमानत पर छूटे हैं, वो हमारी चिंता छोड़ें, वो ये बताए कि एक जून के बाद उनका क्या।
ਅੱਜ ਦੇਸ਼ ਦੇ ਨੌਜਵਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਸਾਥ ਦੇਣ ਵਾਸਤੇ ਸੜਕਾਂ ਤੇ ਉਤਰੇ ਨੇ। ਹਜ਼ਾਰਾਂ ਦੀ ਤਾਦਾਦ ਦੇ ਅੰਦਰ ਨੌਜਵਾਨ Delhi ਦੇ ਸੜਕਾਂ ਤੇ ਨੇ ਔਰ ਪ੍ਰਧਾਨ ਮੰਤਰੀ ਜੀ ਦਾ ਸਾਥ ਦੇਣ ਦੀ ਪਲੇਜ ਕਰ ਰਹੇ ਨੇ ਆਪਣੀ ਸਪੋਰਟ ਨੂੰ। ਦੇਸ਼ ਦੇ ਨੌਜਵਾਨ ਸਮਝਦੇ ਨੇ, ਵਿਕਸਿਤ ਭਾਰਤ ਤਾਂ ਹੀ ਵਿਕਸਿਤ ਹੋਏਗਾ ਜੇ ਨੌਜਵਾਨ ਸਾਥ ਦੇਣਗੇ, ਔਰ ਇਹ ਪੂਰੇ ਦੇਸ਼ ਨੂੰ ਸੰਦੇਸ਼ ਦੇ ਰਹੇ ਨੇ ਕਿ ਦੇਸ਼ ਦੇ ਸਿੱਖ ਉਸ ਪ੍ਰਧਾਨ ਮੰਤਰੀ ਨਾਲ ਖੜੇ ਨੇ ਜਿਨੇ ਉੱਨੀ ਸੌ ਚੁਰਾਸੀ ਦੇ ਕਾਤਲਾਂ ਨੂੰ ਜੇਲ੍ਹ 'ਚ ਪਾਇਆ ਹੈ। ਉਸ ਪ੍ਰਧਾਨ ਮੰਤਰੀ ਨਾਲ ਖੜੇ ਨੇ ਜਿਸ ਪ੍ਰਧਾਨ ਮੰਤਰੀ ਨੇ ਪਾਰਲੀਮੈਂਟ 'ਚ ਖੜੇ ਹੋ ਕੇ ਕਿਹਾ ਹੈ ਕਿ congress ਨੇ ਪਾਪ ਕੀਤਾ ਹੈ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਕੇ। ਉਸ ਪ੍ਰਧਾਨ ਮੰਤਰੀ ਨਾਲ ਖੜੇ ਨੇ ਜਿਹੜੇ ਪ੍ਰਧਾਨ ਮੰਤਰੀ ਨੇ ਪੂਰੇ ਦੁਨੀਆ ਦੇ ਅੰਦਰ ਸਾਹਿਬਜ਼ਾਦਿਆਂ ਦੇ ਨਾਮ ਦੇ ਉੱਤੇ ਵੀਰ ਬਾਲ ਦਿਵਸ ਮਨਾ ਕੇ ਪੂਰੀ ਦੁਨੀਆ ਨੂੰ ਸੰਦੇਸ਼ ਦਿੱਤਾ ਹੈ ਕਿ ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਅਹਿਸਾਨ ਇਹ ਦੇਸ਼ ਦੇ ਲੋਕ ਉਤਾਰ ਨਹੀਂ ਸਕਦੇ। ਉਸ ਪ੍ਰਧਾਨ ਮੰਤਰੀ ਨਾਲ ਖੜੇ ਨੇ ਜਿਹਨੇ ਅਫਗਾਨਿਸਤਾਨ 'ਚੋਂ ਜਦੋਂ ਸਾਡੇ ਸਿੱਖਾਂ ਤੇ ਬਣਿਆ ਏ, ਆਪਣੇ ਏਅਰ ਫੋਰਸ ਦੇ ਜਹਾਜ਼ ਭੇਜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲੈ ਕੇ ਆਂਦੇ ਤੇ ਨਾਲ ਸਿੱਖਾਂ ਨੂੰ ਕੱਢ ਕੇ ਲਿਆਂਦਾ। ਐਸੇ ਪ੍ਰਧਾਨ ਮੰਤਰੀ ਨਾਲ ਖੜੇ ਨੇ ਜੋ ਸਿੱਖ ਕੌਮ ਦੇ ਅੱਗੇ ਸੀਸ ਝੁਕਾਉਂਦੇ ਨੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੇ ਨੇ, ਔਰ ਦੂਜੇ ਪਾਸੇ ਖੂਨੀ congress ਆ ਜਿਹਦੇ ਨਾਲ ਕਦੀ ਸਿੱਖ ਜ਼ਿੰਦਗੀ 'ਚ ਨਹੀਂ ਖੜਾ ਹੋ ਸਕਦਾ।
लेकिन सिरसा लगता नहीं कि केजरीवाल बाहर आए हैं, चैलेंजिंग बन गए हैं bjp के लिए?
ਅਰੇ ਕੋਈ ਨਹੀਂ, ਕੇਜਰੀਵਾਲ ਵਰਗੇ ਕਈ ਆਏ, ਕਈ ਗਏ। ਜੇਲ੍ਹ ਦਾ ਸ਼ਰਾਬ ਘੁਟਾਲਾ ਮੰਤਰੀ ਆ, ਘੁਟਾਲਾ ਮੰਤਰੀ ਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।